ਐਜੂਕੇਸ਼ਨ ਬੋਰਡ ਵੱਲੋਂ ਸਾਇੰਸ ਮੇਲੇ ਦਾ ਕੰਪੀਟੀਸ਼ਨ ਕਰਵਾਇਆ ਗਿਆ, ਜਿਹੜਾ ਕਿ ਕੋਕਰੀ ਸਕੂਲ ਦੇ ਵਿੱਚ ਸਾਰੇ ਜ਼ਿਲ੍ਹੇ ਦੇ ਜਿਹੜੇ ਬੱਚੇ ਉਹ ਇਕੱਠੇ ਹੋਏ ਸੀ ਤੇ ਆਪਾਂ ਜਿਹੜੇ ਮੋਗਾ ਵਨ ਵਾਲੇ ਆ, ਉਹਨਾਂ ਦਾ ਵੀ ਉਹੀ ਸੀ ਕੋਕਰੀ ਸਕੂਲ। ਤੇ ਬੜੀ ਖੁਸ਼ੀ ਦੀ ਗੱਲ ਹੈ ਕਿ ਛੇਵੀਂ ਤੋਂ ਅੱਠਵੀਂ ਤੱਕ ਦੇ ਬੱਚਿਆਂ ਦਾ ਇੱਕ ਬੱਚੇ ਨੇ ਜਿਹਨੇ ਹਿੱਸਾ ਲੈਣਾ ਸੀ, ਉਹ ਅੱਠਵੀਂ ਕਲਾਸ ਦਾ ਮਨਜਿੰਦਰ ਸਿੰਘ ਸੀ ਤੇ ਉਹ ਉੱਥੋਂ ਥਰਡ ਪੋਜੀਸ਼ਨ ਹਾਸਲ ਕਰਕੇ ਆਇਆ। ਵੇਸਟ ਮੈਨੇਜਮੈਂਟ ਉਹਦਾ ਟੌਪਿਕ ਸੀ। ਉਹਦੇ ਨਾਂ ਤੇ ਇੱਕ ਵਾਰੀ ਤਾੜੀ ਮਾਰੋ ਸਾਰੇ। ਉਸ ਬੱਚੇ ਦੀ ਜਿਹੜੀ ਤਿਆਰੀ ਹੈ, ਉਹ ਤਨਜੀਤ ਮੈਡਮ ਨੇ ਕਰਵਾਈ ਸੀ, ਉਹਨਾਂ ਦੇ ਨਾਂ ਤੇ ਵੀ ਤਾੜੀ ਮਾਰੋ। ਉਸ ਤੋਂ ਅਗਲੇ ਦਿਨ, ਜਿਸ ਤਰ੍ਹਾਂ ਕੱਲ ਪੰਦਰਾਂ ਤਰੀਕ ਮਨਜਿੰਦਰ ਸਿੰਘ ਦਾ ਜਿਹੜਾ ਕੰਪੀਟੀਸ਼ਨ ਆ, ਉਹ ਚੌਦਾਂ ਤਰੀਕ ਨੂੰ ਸੀ ਤੇ ਚੌਦਾਂ ਤਰੀਕ ਨੂੰ ਉਹਦੀ ਥਰਡ ਪੋਜੀਸ਼ਨ ਆਈ ਆਪਣੇ ਸਕੂਲ ਦੇ ਵਿੱਚੋਂ। ਆਪਣੇ ਸਕੂਲ ਵਾਸਤੇ ਇਹ ਫਖਰ ਵਾਲੀ ਗੱਲ ਹੈ ਕਿ ਉਹ ਬਾਕੀ ਤਕਰੀਬਨ ਉੱਥੇ ਸੌ ਦੇ ਕਰੀਬ ਬੱਚੇ ਸੀ, ਜਿਹਦੇ ਵਿੱਚ ਉਹਦੀ ਥਰਡ ਪੋਜੀਸ਼ਨ ਆਈ। ਕੱਲ ਪੰਦਰਾਂ ਤਰੀਕ ਨੂੰ ਵਿਸਾਖਾ ਸਿੰਘ ਗਿਆ ਸੀ, ਨੌਵੀਂ ਤੋਂ ਦਸਵੀਂ ਦੇ ਵਿੱਚੋਂ ਜਿਹੜਾ ਕੰਪੀਟੀਸ਼ਨ ਹੋਇਆ, ਤੇ ਬੜੇ ਫਖਰ ਵਾਲੀ ਗੱਲ ਹੈ Government Senior Secondary School Buttar Boys ਵਾਸਤੇ ਕਿ ਵਿਸਾਖਾ ਸਿੰਘ ਦੀ ਉਹਦੇ ਵਿੱਚੋਂ ਫਸਟ ਪੋਜੀਸ਼ਨ ਆਈ ਹੈ। ਉਸ ਦੀ ਤਿਆਰੀ ਨਿਹਾਰਕਾ ਮੈਡਮ ਨੇ ਕਰਵਾਈ ਸੀ, ਉਹਨਾਂ ਦੇ ਨਾਂ ਤੇ ਵੀ ਤਾੜੀ ਮਾਰੋ। ਦੋਨਾਂ ਦਿਨ ਦੋਨਾਂ ਬੱਚਿਆਂ ਨੂੰ ਲੈ ਕੇ ਗਏ ਸੀ ਸਤਨਾਮ ਸਿੰਘ ਜੀ, ਉਹਨਾਂ ਦੇ ਨਾਂ ਤੇ ਵੀ ਤਾੜੀ ਮਾਰੋ। ਓਕੇ, ਸ਼ਾਬਾਸ਼। ਤੇ ਆਪਣੇ ਵਾਸਤੇ ਬੜੇ ਫਖਰ ਵਾਲੀ ਗੱਲ ਹੈ ਕਿ ਜਿਸ ਤਰ੍ਹਾਂ ਨਵਾਂ ਸਾਲ ਸ਼ੁਰੂ ਹੋਇਆ, ਜਨਵਰੀ ਦਾ ਹਜੇ ਮਹੀਨਾ, ਆਪਣੇ ਸਕੂਲ ਦੇ ਵਿੱਚ ਸਾਇੰਸ ਮੇਲੇ ਦੇ ਰੂਪ ਦੇ ਵਿੱਚ ਇਹ ਪਹਿਲੀ ਖੁਸ਼ੀ ਜਿਹੜੀ ਉਹ ਆਈ ਹੈ ਤੇ ਇਸ ਵਾਸਤੇ ਸਾਰਿਆਂ ਨੂੰ ਫਖਰ ਹੋਣਾ ਚਾਹੀਦਾ ਆਪਣੇ ਸਕੂਲ ਵਾਸਤੇ। ਸਾਰੇ ਬੱਚੇ ਮਿਹਨਤ ਕਰਨਗੇ ਤੇ ਸਾਰੇ ਹੀ ਵਧੀਆ ਕਰ ਸਕਦੇ ਆ। ਟੀਚਰਾਂ ਨੇ ਸਾਰਿਆਂ ਵਾਸਤੇ ਜ਼ੋਰ ਲਾਉਣਾ ਹੁੰਦਾ। ਹੁਣ ਉਹ ਬੱਚੇ ਜਿਹੜੇ ਆ, ਉਹਨਾਂ ਦਾ ਆਪਾਂ welcome ਕਰਨਾ ਅੱਜ ਸਕੂਲ ਦੇ ਵਿੱਚ। ਮੇਰਾ ਇਰਾਦਾ ਤਾਂ ਇਹ ਸੀਗਾ ਵੀ ਬੈਂਡ ਵਜਾ ਕੇ ਤੇ ਉਹਨਾਂ ਨੂੰ ਗੇਟ ਤੋਂ ਅੰਦਰ ਲੈ ਕੇ ਆਵਾਂਗੇ, ਪਰ ਅੱਜ ਮੌਸਮ ਇੱਕਦਮ ਜਿਹੜਾ ਉਹ ਬਦਲੀ ਹੋ ਗਿਆ, ਇਸ ਕਰਕੇ ਉਹ ਆਪਾਂ ਸਕੂਲ ਦੇ ਅੰਦਰ ਅੰਦਰ ਹੀ ਕਾਰਵਾਈ ਕਰਾਂਗੇ। ਜਦੋਂ ਉਹ ਬੱਚੇ ਅੰਦਰ ਆਉਂਦੇ ਆ, ਉਦੋਂ ਡਰਮ ਵੱਜੇਗਾ ਤੇ ਤੁਸੀਂ ਸਾਰਿਆਂ ਨੇ ਤਾੜੀਆਂ ਦੇ ਨਾਲ ਉਹਨਾਂ ਦਾ ਸਵਾਗਤ ਕਰਨਾ। ਓਕੇ, ਰੈਡੀ ਹੋ ਜਾਓ।
ਵੱਲੋਂ ਸਾਰਿਆਂ ਨੂੰ ਬਹੁਤ-ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਵਿਸਾਖਾ ਸਿੰਘ ਹੈ ਤੇ ਕੱਲ ਪੰਦਰਾਂ ਜਨਵਰੀ ਦੋ ਹਜ਼ਾਰ ਪੱਚੀ ਨੂੰ ਸਾਇੰਸ ਐਗਜ਼ੀਬਿਸ਼ਨ ਹੋਇਆ ਸੀ ਬਲਾਕ ਪੱਧਰ ਦਾ, ਤੇ ਉਸ ਦੇ ਵਿੱਚ ਮੈਂ ਵੀ ਹਿੱਸਾ ਲਿਆ ਤੇ ਉੱਥੇ ਬਹੁਤ ਵਧੀਆ ਮਤਲਬ ਕਿ ਮਾਡਲ ਬੱਚੇ ਜਿਹੜੇ ਲੈ ਕੇ ਆਏ, ਉਹਨਾਂ ਵਿੱਚ ਮੇਰਾ ਵੀ ਇੱਕ ਮਾਡਲ ਸੀ ਜਿਹਦਾ ਨਾਂ ਸੀਗਾ ਗ੍ਰੇ ਵਾਟਰ ਰੀਸਾਈਕਲਿੰਗ। ਤੇ ਉੱਥੇ ਮਤਲਬ ਕਿ ਥੀਮ ਵਾਈਜ਼ ਆ ਜਿਹੜੇ ਕਿ ਸੱਤ ਥੀਮ ਸੀਗੇ, ਤੇ ਥੀਮ ਵਾਈਜ਼ ਜਿਹੜੇ ਬੱਚੇ ਫਸਟ, ਸੈਕਿੰਡ, ਥਰਡ ਕੱਢੇ ਨੇ, ਤੇ ਜਿਹੜੇ ਫਸਟ ਵਾਲੇ ਸੀਗੇ ਉਹਨਾਂ ਨੇ ਗਾਂਹ ਹੁਣ ਜ਼ਿਲ੍ਹਾ ਪੱਧਰ ਤੇ ਜਿਹੜੇ ਕਿ ਇਹ ਮੁਕਾਬਲੇ ਲੜਨ ਜਾਣੇ ਨੇ। ਤੇ ਮੈਂ ਵੀ ਫਸਟ ਪੋਜੀਸ਼ਨ ਹਾਸਲ ਕੀਤੀ ਆ ਤੇ ਮੈਂ ਵੀ ਸਤਾਰਾਂ ਤਰੀਕ ਜਨਵਰੀ ਤੇ ਦੋ ਹਜ਼ਾਰ ਪੱਚੀ ਨੂੰ ਜ਼ਿਲ੍ਹਾ ਪੱਧਰ ਤੇ ਇਹ ਮੁਕਾਬਲਾ ਜਿਹੜਾ ਲੜਨ ਜਾਵਾਂਗਾ, ਤੇ ਮੈਂ ਆਸ਼ਾ ਕਰਦਾ ਕਿ ਮੈਂ ਫਿਰ ਇਸ ਵਾਰ ਫਸਟ ਪੋਜੀਸ਼ਨ ਲੈ ਕੇ ਆਵਾਂਗਾ ਤੇ ਆਪਣੇ ਸਕੂਲ ਦਾ ਨਾਮ ਰੋਸ਼ਨ ਕਰਾਂਗਾ। ਤੇ ਉੱਥੇ ਮਤਲਬ ਕਿ ਪ੍ਰੋਗਰਾਮ ਜਿਹੜਾ ਬਹੁਤ ਵਧੀਆ ਸੀਗਾ ਤੇ ਜੱਜਸ ਆਏ, ਮਤਲਬ ਕਿ ਉਹਨਾਂ ਨੇ ਵਧੀਆ ਤਰੀਕੇ ਨਾਲ ਸੁਣਿਆ ਤੇ ਉਹਨਾਂ ਨੂੰ ਮੈਂ ਵੀ ਦੱਸਿਆ ਕਿ ਅੱਜ ਅਸੀਂ ਜਿਹੜਾ ਕਿ ਪਾਣੀ ਹੈ ਬਹੁਤ ਜ਼ਿਆਦਾ ਵੇਸਟ ਹੋ ਰਿਹਾ ਤੇ ਉਹਨੂੰ ਅਸੀਂ ਕਿਸ ਤਰ੍ਹਾਂ ਬਚਾ ਸਕੇ, ਉਹਨਾਂ ਨੂੰ ਇੱਕ ਨਵਾਂ ਸੁਝਾਅ ਦਿੱਤਾ ਜਿਹਦੇ ਨਾਲ ਮਤਲਬ ਕਿ ਇੱਕ ਪ੍ਰੋਗਰਾਮ ਵਧੀਆ ਹਾ- ਹੋਇਆ ਤੇ ਮੈਂ ਉੱਥੇ ਫਸਟ ਪੋਜੀਸ਼ਨ ਹਾਸਲ ਕਰ ਗਿਆ। Thank you.
ਠੀਕ ਹੈ, ਹੈਂ ਸਿੰਘਾਂ ਵਾਲੇ ਜਾਣਾ, ਕੋਈ ਗੱਲ ਨਹੀਂ, ਠੀਕ ਹੈ, ਸ਼ਾਬਾਸ਼।